ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਚੱਲ ਰਹੀ ਹੈ ਜੀ ਸੀਜ਼ਨ ਕਲੀਅਰ ਸੇਲ। ਬਹੁਤ ਹੀ ਸਾਰਾ ਸਟਾਕ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਹੜਾ ਕਿ ਸੀਜ਼ਨ ਕਲੀਅਰ ਸੇਲ ਦੇ ਵਿੱਚ ਤੁਹਾਨੂੰ ਬਿਲਕੁਲ ਨੱਬੇ ਨੱਬੇ ਪਰਸੈਂਟ, ਅੱਸੀ ਅੱਸੀ ਪਰਸੈਂਟ ਤੱਕ ਦਾ ਡਿਸਕਾਊਂਟ ਮਿਲ ਰਿਹਾ ਹੈ। ਬੱਚਿਆਂ ਦੇ ਕੱਪੜਿਆਂ ਉੱਤੇ ਕਾਫੀ ਸਾਰਾ ਡਿਸਕਾਊਂਟ ਹੈ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਠੀਕ ਹੈ, ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਬੱਚਿਆਂ ਦੇ ਸੂਟ ਹੋਣਗੇ, ਜਿਵੇਂ ਕਿ ਵੀਡੀਓ ਤੇ ਵੀਡੀਓ ਮੈਂ ਪਾ ਰਹੀ ਹਾਂ ਔਰ ਤੁਸੀਂ ਰਿਸਪੌਂਸ ਅੱਛਾ ਅੱਛਾ ਵਧੀਆ ਰਿਸਪੌਂਸ ਦੇ ਰਹੇ ਹੋ, ਤੇ ਮੈਨੂੰ ਲੱਗਿਆ ਕਿ ਹਨਾ ਆਪਣੇ ਕੋਲ ਜੋ ਸਟਾਕ ਹੈਗਾ ਜਿਹੜਾ ਆਪਾਂ ਨੂੰ ਕੱਢਣਾ ਚਾਹੀਦਾ ਹੈ ਸਸਤਾ ਕਰਕੇ, ਉਹਦੇ ਨਾਲ ਚਲੋ ਕਿਸੇ ਦਾ ਫਾਇਦਾ ਹੋ ਜਾਂਦਾ ਹੈ ਤੇ ਵਧੀਆ ਹੈ। ਠੀਕ ਹੈ, ਆ ਲਓ, ਇਹ ਜਿੰਨੇ ਵੀ ਪੀਸ ਮੈਂ ਤੁਹਾਨੂੰ ਦਿਖਾਵਾਂਗੀ ਸਾਰਿਆਂ ਦਾ ਪ੍ਰਾਈਸ ਡੇਢ ਸੌ ਰੁਪਇਆ ਹੋਏਗਾ। ਅਗਰ ਕੋਈ ਸ਼ਾਪ ਤੇ ਆ ਕੇ ਲੈ ਕੇ ਜਾਂਦਾ ਹੈ ਤੇ ਡੇਢ ਸੌ ਰੁਪਏ 'ਚ ਉਹਨੂੰ ਮਿਲੇਗਾ। ਠੀਕ ਹੈ, ਔਰ ਅਗਰ ਤੁਸੀਂ ਆਨਲਾਈਨ ਮੰਗਵਾਉਂਦੇ ਹੋ ਤੇ ਤੁਹਾਨੂੰ ਪੰਜਾਹ ਰੁਪਏ ਸ਼ਿਪਿੰਗ ਦੇ ਦੇਣੇ ਪੈਣਗੇ, ਕੋਈ ਜ਼ਿਆਦਾ ਪੈਸੇ ਨਹੀਂ ਆਪਾਂ ਲੈ ਰਹੇ। ਇਹਨਾਂ ਦੇ ਵਿੱਚ ਕੋਈ ਵੀ ਸੂਟ ਇਹੋ ਜਿਹਾ ਨਹੀਂ ਆ ਜਿਹੜਾ ਮਤਲਬ ਕਿ ਐਕਚੁਅਲ ਪ੍ਰਾਈਸ ਜਿਹਦਾ ਇਹ ਹੋਊਗਾ। ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ ਤੱਕ ਦੇ ਸੂਟ ਨੇ ਬੱਚਿਆਂ ਦੇ। ਤੁਸੀਂ ਜਾਣਦੇ ਹੋ, ਤੁਹਾਨੂੰ ਸਭ ਸਮਝ ਹੈ। ਚੀਪ ਵੀ ਬਿਲਕੁਲ ਨਹੀਂ ਆ। ਠੀਕ ਹੈ, ਹਾਂ ਕਿਸੇ ਵੇਲੇ ਇਹ ਹੋ ਸਕਦਾ ਕੋਈ ਡਸਟ ਵਗੈਰਾ ਕਿਸੇ ਪੀਸ ਤੇ ਪਈ ਆ, ਮੈਂ ਨਾਲ ਦੀ ਨਾਲ ਦੱਸਾਂਗੀ। ਠੀਕ ਹੈ, ਲਓ ਜੀ, ਇਹ ਆਏਗਾ ਇਸ ਤਰ੍ਹਾਂ ਦਾ ਪੀਸ, ਕੁੜੀਆਂ ਵਾਲਾ ਸੂਟ ਆ। ਇਹ ਆਏਗੀ ਡਿਜ਼ਾਈਨਿੰਗ ਔਰ ਇਹ ਨੈਟ ਵਾਲਾ ਫੈਬਰਿਕ ਆਏਗਾ। ਇਹਦੇ ਨਾਲ ਤੁਹਾਨੂੰ ਇਹ ਮਿਲੇਗੀ ਬਾਟਮ। ਠੀਕ ਹੈ, ਲਾਈਨਿੰਗ ਵਗੈਰਾ ਇਹਦੇ ਅੰਦਰ ਤੁਹਾਨੂੰ ਮਿਲ ਜੇਗੀ ਕਾਟਨ ਦੀ, ਮਤਲਬ ਕੱਲੀ ਨੈਟ ਨਹੀਂ ਆ, ਲਾਈਨਿੰਗ ਵੀ ਮਿਲੇਗੀ। ਇਸ ਤਰ੍ਹਾਂ ਦਾ ਪੀਸ ਹੋਏਗਾ, ਬਟਨ ਵਗੈਰਾ ਲੱਗੇ ਨੇ ਤੇ ਡਿਜ਼ਾਈਨਿੰਗ ਇਹ ਆਏਗੀ। ਇਹ ਤੁਹਾਨੂੰ ਮਤਲਬ ਛੇ ਸੱਤ ਸਾਲ ਦੇ ਬੱਚੇ ਨੂੰ ਆ ਹੀ ਜਾਏਗਾ, ਔਰ ਪਤਲੀਆਂ ਥਿੰਨ ਕੁੜੀਆਂ, ਮਤਲਬ ਜਿਸ ਤਰ੍ਹਾਂ ਹੁੰਦੀਆਂ ਨਾ ਪਤਲੀਆਂ ਪਤਲੀਆਂ, ਉਹਨਾਂ ਨੂੰ ਆਏਗਾ। ਲੰਬਾਈ ਵੈਸੇ ਇਹਦੀ ਇੱਥੋਂ ਤੱਕ ਹੈਗੀ ਹੈ ਤੀਹ ਇੰਚ, ਔਰ ਜਿਹੜੀ ਵਿੱਚ ਕੁੜਤੀ ਜੀ ਰਹਿ ਜਾਂਦੀ ਉਹਦੀ ਚੌਵੀ ਇੰਚ ਆ। ਠੀਕ ਹੈ, ਇਹ ਲਓ, ਤੇ ਦੋ ਸੌ ਰੁਪਏ 'ਚ ਤੁਹਾਡੇ ਘਰ ਪਹੁੰਚੇਗਾ ਪੀਸ। ਲਓ ਜੀ, ਠੀਕ ਹੈ, ਨੈਕਸਟ ਦਿਖਾ ਦਿੰਨੇ ਆ ਤੁਹਾਨੂੰ। ਇਹ ਲਓ, ਰੈੱਡ ਕਲਰ ਦਾ ਸੂਟ, ਕਾਟਨ ਦਾ ਸੂਟ ਆਏਗਾ। ਇਹ ਬਾਈ ਇੰਚ ਲੈਂਥ ਆਏਗੀ ਇਹਦੀ, ਹਨਾ। ਮੈਂ ਕੱਲ ਵੀਡੀਓ ਬਣਾ ਰਹੀ ਸੀ, ਕੱਲ ਕੱਲ ਲਾ ਲਓ ਜਾਂ ਕਦੋਂ ਵੀ, ਪਤਾ ਨਹੀਂ ਤੁਹਾਡੇ ਕੋਲ ਕਦੋਂ ਪਹੁੰਚੇਗੀ ਸ਼ਰਟਾਂ ਵਾਲੀ ਵੀਡੀਓ, ਤੇ ਵਿੱਚੇ ਵੀਡੀਓ ਕੱਟ ਹੋ ਗਈ, ਕੋਈ ਆ ਗਿਆ ਤੇ ਫਿਰ ਰਹਿ ਗਿਆ, ਨਹੀਂ ਤਾਂ ਮੈਂ ਇੱਕੇ ਵੀਡੀਓ 'ਚ ਹੀ ਸਾਰਾ ਸ਼ੂਟ ਕਰ ਦੇਣਾ ਸੀ। ਇਹ ਲਓ, ਠੀਕ ਹੈ, ਇਸ ਤਰ੍ਹਾਂ ਦੀ ਕਾਟਨ ਦੀ ਬਾਟਮ ਆਏਗੀ, ਕਾਟਨ ਦਾ ਇਹ ਪੀਸ ਆਏਗਾ, ਵਿੱਚ ਤੁਹਾਨੂੰ ਬਾਜੂ ਦਾ ਕੱਪੜਾ ਮਿਲੇਗਾ। ਅਗਰ ਤੁਸੀਂ ਕਿਸੇ ਨੂੰ ਦੇਣੇ ਆ, ਆਪਣੇ ਬੱਚੇ ਵਾਸਤੇ ਲੈਣੇ ਆ, ਡੋਨੇਟ ਕਰਨੇ ਆ, ਤੇ ਬਹੁਤ ਹੀ ਸੋਹਣੀਆਂ ਚੀਜ਼ਾਂ ਨੇ, ਫਾਇਦੇ ਦਾ ਸੌਦਾ ਹੈ, ਕੁਛ ਨਹੀਂ ਆਉਂਦਾ ਸੌ ਦੋ ਸੌ ਰੁਪਏ ਦਾ। ਠੀਕ ਹੈ, ਤੇ ਫਾਇਦਾ ਤੁਹਾਡਾ ਪੂਰਾ ਕਰ ਰਹੇ ਆ ਔਰ ਫਰੈਸ਼ ਪੀਸ ਨੇ। ਠੀਕ ਹੈ ਜੀ, ਹੈਲੋ, ਨੈਕਸਟ ਆਏਗਾ ਜੀ ਜਿਹੜਾ ਪੀਸ ਇਹ ਵਾਲਾ ਆਏਗਾ। ਪਹਿਲਾਂ ਪੀਸ ਦਿਖਾ ਦਾਂ। ਇਸ ਤਰ੍ਹਾਂ ਦਾ ਪੀਸ ਆਏਗਾ, ਬਿਊਟੀਫੁਲ ਜਿਹਾ ਕਾਟਨ ਦਾ ਪੀਸ ਹੈ। ਬਾਜੂ ਆਏਗੀ ਪੌਣੀ ਬਾਜੂ ਨਾਲ ਔਰ ਇਹ ਕਾਟਨ ਦਾ ਹੀ ਸਟੱਫ ਹੋਏਗਾ, ਥੋੜਾ ਜਿਹਾ ਹੈਵੀ ਕਾਟਨ, ਮਤਲਬ ਜਿਸ ਤਰ੍ਹਾਂ ਆਉਣ ਵਾਲੇ ਮੌਸਮ 'ਚ ਪੂਰੀ ਬਾਂਹ ਦਾ ਸੂਟ ਤੁਸੀਂ ਪਾਉਣਾ ਹੋਏ ਤੇ ਪਾ ਸਕਦੇ ਆ ਬੱਚਿਆਂ ਨੂੰ। ਇਹ ਲਓ, ਠੀਕ ਹੈ। ਤੇ ਨਾਲ ਆਏਗੀ ਇਹ ਪਜਾਮੀ, ਬਹੁਤ ਸੋਹਣੀ ਲੰਬੀ ਲੰਚੀ ਪਜਾਮੀ ਹੈ, ਜਿਸ ਤਰ੍ਹਾਂ ਮਰਜ਼ੀ ਤੁਸੀਂ ਪਾਓ। ਹੁਣ ਦੱਸ ਦਿੰਦੇ ਹਾਂ ਤੁਹਾਨੂੰ ਇਹਦੀ ਲੈਂਥ। ਲੈਂਥ ਇਹਦੀ ਆਏਗੀ ਜੀ, ਬਹੁਤ ਸੋਹਣੀ ਕਾਟਨ ਹੈ, ਪੱਚੀ ਇੰਚ ਲੈਂਥ ਆਏਗੀ ਤੇ ਇਹਦੇ ਤੁਹਾਨੂੰ ਬਟਨ ਵਗੈਰਾ ਸਭ ਕੁਝ ਫਿਨਿਸ਼ਿੰਗ ਸੁਪਰ ਮਿਲੇਗੀ, ਠੀਕ ਹੈ। ਲੈਸ ਲੱਗੀ ਹੋਈ ਹੈ, ਪਿੰਟੈਕਸ ਬਣੇ ਹੋਏ ਨੇ, ਕਾਟਨ ਵਧੀਆ ਹੋਏਗੀ। ਔਰ ਇਹ 'ਤੇ ਪ੍ਰਾਈਸ ਪਤਾ ਕਿੰਨਾ ਲੱਗਿਆ ਹੋਇਆ? ਪੰਜ ਸੌ ਵੀਹ ਰੁਪਏ ਪ੍ਰਾਈਸ ਲੱਗਿਆ ਹੋਇਆ ਹੈ ਸੂਟ ਦੇ ਉੱਪਰ, ਜਿਹੜਾ ਆਪਾਂ ਤੁਹਾਨੂੰ ਸਿਰਫ ਦੋ ਸੌ ਰੁਪਏ ਦੇ ਵਿੱਚ ਪਹੁੰਚਦਾ ਕਰ ਦੇਣਾ ਹੈ। ਲਓ ਜੀ, ਇਸ ਤਰ੍ਹਾਂ ਦਾ ਪੀਸ ਆਏਗਾ, ਠੀਕ ਹੈ। ਨਾਲ ਤੁਹਾਨੂੰ ਸਕਰਟ ਮਿਲੇਗੀ ਜੀਨ ਦੀ, ਡੈਨਮ ਦੀ ਸਕਰਟ ਮਿਲੇਗੀ, ਅਟੈਚ ਹੋਏਗੀ ਨਾਲ, ਠੀਕ ਹੈ। ਔਰ ਬਾਜੂ ਵੀ ਇਹਦੀ ਫੁੱਲੀ ਆਏਗੀ ਨੈਕਸਟ ਸੀਜ਼ਨ ਚ ਪਾਉਣ ਵਾਲੀ। ਤੇ ਇਹ ਆਏਗੀ ਨਾਲ ਪਜਾਮੀ। ਵਾਈਟ ਪੀਸ ਦੀ ਕੋਈ ਗਾਰੰਟੀ ਨਹੀਂ ਹੋਏਗੀ, ਕਿਉਂਕਿ ਇਹਦੇ ਉੱਤੇ ਥੋੜਾ ਬਹੁਤਾ ਹਨਾ ਡਸਟ ਵਗੈਰਾ ਆ ਹੀ ਜਾਂਦੀ, ਹੱਥਾਂ ਦੇ ਨਿਸ਼ਾਨ ਲੱਗ ਜਾਂਦੇ ਆ। ਬਾਕੀ ਕੋਈ ਪ੍ਰੋਬਲਮ ਨਹੀਂ ਹੈ ਕਿ ਹਾਂ ਇਹ ਮਤਲਬ ਕਿਤੇ ਕਟਿਆ ਫਟਿਆ ਜਾਂ ਪਾਉਣ ਯੂਜ਼ ਵਾਲਾ ਕਰਨ ਵਾਲਾ ਨਹੀਂ, ਇਵੇਂ ਨਹੀਂ ਹੈ। ਯੂਜ਼ ਕਰੋ, ਪਾਓ ਆਪਣੇ ਬੱਚਿਆਂ ਨੂੰ। ਇਹ ਲਓ, ਸਸਤੇ ਭਾਅ 'ਚ। ਇਹਦੀ ਲੈਂਥ ਆਏਗੀ ਜੀ ਛੱਬੀ ਸਤਾਈ ਇੰਚ ਤੇ ਇਹਦੀ ਆਏਗੀ ਸਤਾਈ ਇੰਚ ਇਹਦੀ ਆਏਗੀ, ਠੀਕ ਹੈ। ਮੈਂ ਤਾਂ ਕਰਕੇ ਤੁਹਾਨੂੰ ਨਾਲ ਦੀ ਨਾਲ ਮਿਣ ਕੇ ਦਿਖਾ ਰਹੀ ਹਾਂ, ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਆਸਾਨੀ ਰਹੇਗੀ, ਮੈਨੂੰ ਵੀ ਫਿਰ ਨਾ ਬਾਰ-ਬਾਰ ਮੈਸੇਜ ਆਉਂਦੇ ਰਹਿੰਦੇ ਆ ਕਿ ਹਾਂ ਤੁਸੀਂ ਫੋਟੋ ਪਾ ਦਿਓ, ਆ ਕਰ ਦਿਓ। ਇਹਨਾਂ ਵਿੱਚੋਂ ਕਿਸੇ ਦੀ ਵੀ ਪਿਕ ਨਹੀਂ ਪਾਈ ਜਾਏਗੀ। ਤੁਸੀਂ ਇੱਕ ਪੀਸ ਲੈਣਾ ਹੈ, ਤੁਸੀਂ ਦੋ ਪੀਸ ਲੈਣੇ ਆ, ਤੁਸੀਂ ਫੋਟੋ ਸ਼ੇਅਰ ਕਰੋ, ਚਾਰ ਪੀਸਾਂ ਦੀ ਕਰੋ, ਚਾਰ ਵਿੱਚੋਂ ਦੋ ਤੁਸੀਂ ਲੈ ਲਓ, ਠੀਕ ਹੈ, ਪਰ ਪਿਕ ਸ਼ੇਅਰ ਨਹੀਂ ਕੀਤੀ ਜਾਏਗੀ, ਇਹ ਰਿਕੁਐਸਟ ਆ। ਲਓ ਜੀ, ਇਹ ਆ ਗਈ ਕੱਲੀ ਫਰੋਕ, ਠੀਕ ਹੈ। ਹੈਲੋ ਜੀ, ਇਹ ਕੱਲੀ ਫਰੋਕ ਆਏਗੀ ਇਸ ਤਰ੍ਹਾਂ, ਠੀਕ ਹੈ। ਨੈਟ ਵਾਲੀ ਹੈ, ਅੰਦਰ ਲਾਈਨਿੰਗ ਮਿਲੇਗੀ ਇਸ ਤਰ੍ਹਾਂ, ਓਕੇ ਜੀ। ਤੇ ਬਾਜੂ ਵਗੈਰਾ ਇਹਦੇ ਨਾਲ ਪਤਾ ਨਹੀਂ ਮੈਨੂੰ ਹੈਗੀਆਂ ਕਿ ਨਹੀਂ, ਮੈਂ ਦੇਖ ਦਿੰਨੀ ਆ। ਨਹੀਂ, ਇਹਦੇ ਨਾਲ ਬਾਜੂ ਨਹੀਂ ਮਿਲਣਗੀਆਂ, ਇਸ ਤਰ੍ਹਾਂ ਹੀ ਆਏਗੀ, ਕੱਲੀ ਫਰੋਕ ਆਏਗੀ, ਠੀਕ ਹੈ। ਕਿਉਂਕਿ ਜਿਹੜੀਆਂ ਮੈਂ ਉਦਣ ਨਾਰਮਲ ਜੀ ਇੱਕ ਵੀਡੀਓ ਬਣਾਈ ਸੀ ਕਿ ਸੇਲ ਲੱਗੀ ਹੈ, ਸੇਲ ਲੱਗੀ ਹੈ, ਉਹਦੇ ਤੋਂ ਰਿਸਪਾਂਸ ਬਹੁਤ ਵਧੀਆ ਮਿਲਿਆ ਤੇ ਮੈਨੂੰ ਲੱਗਿਆ ਮੈਂ ਤੁਹਾਨੂੰ ਇੱਕ ਵਾਰੀ ਡਿਟੇਲ ਵੀਡੀਓ ਬਣਾ ਕੇ ਦੇ ਦਾਂ, ਹਨਾ। ਹੈਲੋ, ਇਹਨਾਂ ਦੇ ਨਾਲ ਅਗਰ ਪਜਾਮੀ ਵਗੈਰਾ ਹੋਏ ਤੇ ਮਿਲ ਜੇਗੀ, ਜੇ ਬਾਈ ਚਾਂਸ ਜੇ ਹੋਈ ਮੇਰੇ ਕੋਲ ਕੋਈ ਐਕਸਟਰਾ, ਨਹੀਂ ਤੇ ਤੁਹਾਨੂੰ ਐਵੇਂ ਹੀ ਮਿਲੇਗੀ, ਠੀਕ ਹੈ। ਓਕੇ, ਇਹ ਚੈੱਕ ਕਰੋ ਵਰਕ। ਔਰ ਇਹਦੀ ਲੰਬਾਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਯਾਦ ਭੁੱਲ ਗਿਆ। ਇਹਦੀ ਲੰਬਾਈ ਆਏਗੀ ਤੇਤੀ, ਛੇ ਸੱਤ ਸਾਲ ਦੇ ਬੱਚੇ ਨੂੰ ਆਰਾਮ ਨਾਲ ਆ ਜਾਏਗਾ ਪੀਸ, ਬਹੁਤ ਸੋਹਣਾ ਪੀਸ ਆ।
ਨੈਕਸਟ ਪੀਸ ਆ ਗਿਆ ਜੀ ਇਹ ਵਾਲਾ। ਇਹ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ ਕਿ ਇੱਕ ਇਹਦੇ ਨਾਲ ਦਾ ਮਿੱਡੀ ਟਾਈਪ ਆ। ਇਹ ਲਓ, ਇਹਦੀ ਅਠਾਈ ਇੰਚ ਲੈਂਥ ਆਊਗੀ, ਡੈਨਮ ਦਾ ਪੀਸ ਆ। ਇਹ ਲਓ, ਜੀਨ 'ਚ ਨਾਲ ਆਏਗੀ ਇਹ ਲੈਗੀ, ਓਕੇ। ਤੇ ਬੜੀ ਵਧੀਆ ਲੈਗੀ ਹੈ, ਨਾਲ ਬੈਲਟ ਬੁਲਟ ਲੱਗੀ ਹੋਈ ਆ। ਬਹੁਤ ਸੋਹਣਾ ਪੀਸ ਆ, ਸਿਰਫ ਦੋ ਸੌ ਰੁਪਏ ਦਾ। ਨੈਕਸਟ ਆ ਗਈ ਜੀ ਆਪਣੇ ਕੋਲ ਇੱਕ ਜੀਨ ਦੀ ਆਈਟਮ, ਛੋਟਾ ਜਿਹਾ ਪੀਸ ਆ, ਬਾਈ ਨੰਬਰ ਹੋਣਾ ਮੈਨੂੰ ਲੱਗਦਾ ਹੈ ਸ਼ਾਇਦ, ਬਟ ਇਹਦੇ ਥੋੜੀ ਜਿਹੀ ਇਸ਼ੂ ਆ ਮੈਨੂੰ ਲੱਗਦਾ, ਇਹ ਲੁੱਪੀ ਇਹਦੀ ਉਤਰੀ ਹੋਈ ਆ। ਜੋ ਇਸ਼ੂ ਹੋਏਗਾ ਮੈਂ ਦੱਸਾਂਗੀ ਜ਼ਰੂਰ। ਹੈਲੋ, ਠੀਕ ਹੈ। ਬਾਕੀ ਟੌਪ ਓਕੇ ਆ, ਗੁੱਡ ਰਿਪੋਰਟ ਆ। ਦੋ ਸੌ ਰੁਪਏ ਦਾ ਹੀ ਪੀਸ ਲੱਗੇਗਾ। ਇਹ ਦੋ ਡੇਢ ਦੋ ਸਾਲ ਦੇ ਬੱਚੇ ਨੂੰ ਮਸਾਂ ਹੀ ਆਏ, ਡੇਢ ਦੋ ਸਾਲ ਦੇ ਬੱਚੇ ਨੂੰ ਆਏਗਾ। ਬਾਕੀ ਤੁਸੀਂ ਦੇਖ ਸਕਦੇ ਹੋ ਇਹਦੀ ਕਿੰਨੀ ਕੁ ਲੈਂਥ ਆ। ਅਠਾਈ ਨੰਬਰ ਲਿਖਿਆ ਉੱਪਰ ਵੈਸੇ, ਬਟ ਅਠਾਈ ਵਾਲਾ ਹੈ ਨਹੀਂ, ਪੰਦਰਾਂ ਇੰਚ ਲੈਂਥ ਆ ਇਹਦੀ। ਨੈਕਸਟ ਆ ਗਿਆ ਜੀ ਕਾਟਨ ਦਾ ਹੀ ਪੀਸ ਆਊਗਾ। ਆ ਲਓ, ਇਸ ਤਰ੍ਹਾਂ ਦਾ, ਠੀਕ ਹੈ। ਤੇ ਲੈਂਥ ਦੱਸ ਦਿੰਨੇ ਆ, ਉਹੀ ਚਾਰ ਪੰਜ ਸਾਲ ਦੇ ਬੱਚੇ ਨੂੰ ਆਏਗਾ। ਇੱਕੀ ਇੰਚ ਲੈਂਥ ਆ, ਨਾਲ ਪਜਾਮੀ ਆਏਗੀ, ਇਹ ਵਾਲੀ ਮਿਲ ਜੇਗੀ ਤੁਹਾਨੂੰ, ਠੀਕ ਹੈ। ਸਿੰਪਲ, ਆ ਲਓ, ਓਕੇ, ਦੋ ਸੌ ਰੁਪਏ ਪੀਸ। ਨੈਕਸਟ ਪੀਸ ਜਿਹੜਾ ਆ ਗਿਆ, ਇਹ ਤੇ ਬਹੁਤ ਹੀ ਕਿਊਟ ਜਿਹਾ ਪੀਸ ਆ। ਹਲੋ, ਲਓ ਜੀ, ਕਿਊਟ ਜਿਹੇ ਪੀਸ ਦੀ ਨਾਲ ਤੁਹਾਨੂੰ ਇਨਰ ਵੀ ਮਿਲੂਗੀ। ਹੈਲੋ, ਇਨਰ ਸਟ੍ਰੈਚੇਬਲ। ਤੇ ਇਹ ਆ ਗਿਆ ਪੀਸ ਬਹੁਤ ਹੀ ਸੋਹਣਾ। ਇਹ ਵੀ ਮੈਨੂੰ ਲੱਗਦਾ ਉਹੀ ਡੇਢ ਕੁ ਸਾਲ ਦੇ ਬੱਚੇ ਨੂੰ ਆਏਗਾ। ਵੀਹ ਨੰਬਰ ਹੈਗਾ ਹੈ, ਡੇਢ ਦੋ ਸਾਲ ਦੇ ਵਿੱਚ। ਥੋੜਾ ਜਿਹਾ ਕਾਲਰ ਦੇ ਉੱਪਰ ਥੋੜਾ ਜਿਹਾ ਜਿਹੜੀ ਤੁਹਾਨੂੰ ਦਿਖ ਰਿਹਾ ਨਾ, ਇੰਨਾ ਕੁ ਨਿਸ਼ਾਨ ਹੋਏਗਾ ਔਰ ਇਹਦੇ ਨਾਲ ਇਹ ਪਜਾਮੀ ਹੋਏਗੀ, ਠੀਕ ਹੈ। ਇਹ ਉਹੀ ਸਾਲ ਕੁ ਦੇ ਬੱਚੇ ਨੂੰ ਹੀ ਆਣਾ ਜੇ ਤੇ ਪ੍ਰਾਈਸ ਦੋ ਸੌ ਰੁਪਏ ਹੀ ਲੱਗੇਗਾ। ਮੈਂ ਤੁਹਾਨੂੰ ਦੇਖੋ ਕਿਸੇ ਨਾ ਕਿਸੇ ਕਾਰਨ ਤੇ ਆਪਾਂ ਹਨਾ ਸਟਾਕ ਕਲੀਅਰ ਕਰਨ ਦਾ ਕਰਕੇ ਸਸਤਾ ਦੇ ਰਹੇ ਹਾਂ, ਨਾਲ ਹੀ ਬੰਦ ਹਲੇ। ਫਿਰ ਨੈਕਸਟ ਪੀਸ ਆਊਗਾ ਜਿਹੜਾ, ਜੋ ਪ੍ਰੋਬਲਮ ਹੋਏਗੀ, ਜੋ ਮੈਨੂੰ ਦਿਖੇਗੀ, ਉਹ ਮੈਂ ਦੱਸ ਦਾਂਗੀ। ਨੈਕਸਟ ਪੀਸ ਆ ਗਿਆ, ਬਹੁਤ ਹੀ ਸੋਹਣਾ ਡਿਜ਼ਾਈਨਰ ਪੀਸ ਔਰ ਸਟੱਫ ਬਹੁਤ ਸੋਹਣਾ। ਇਸ ਤਰ੍ਹਾਂ ਦਾ ਪੀਸ ਆਏਗਾ। ਇਹਦੇ ਥੱਲੇ ਤੁਸੀਂ ਟੀ-ਸ਼ਰਟ ਵਗੈਰਾ ਖੁਦ ਵੇਅਰ ਕਰ ਸਕਦੇ ਜੇ। ਇਹ ਇਹਦੇ ਨਾਲ ਪਲਾਜ਼ੋ ਆਏਗਾ, ਠੀਕ ਹੈ। ਇਹ ਪਲਾਜ਼ੋ ਆਏਗਾ ਔਰ ਇਹ ਅਸੈਸਰੀ ਵੀ ਨਾਲ ਲੱਗੀ ਹੋਈ ਹੈ। ਇਹ ਲਓ, ਤੇ ਇਹਦਾ ਸਾਈਜ਼ ਹੋਏਗਾ, ਇਹਦਾ ਐਕਚੁਅਲ ਸਾਈਜ਼ ਹੀ ਆ ਜਾਏਗਾ ਅਠਾਈ ਸਾਈਜ਼ ਆ, ਤੇ ਇਹ ਅਠਾਈ ਸਾਈਜ਼ ਵਾਲੇ ਨੂੰ, ਮਤਲਬ ਜਿਨ੍ਹਾਂ ਨੂੰ ਆਉਂਦਾ ਉਹਨਾਂ ਨੂੰ ਓਕੇ ਆ ਜਾਏਗਾ, ਠੀਕ ਹੈ। ਵੈਸੇ ਲੈਂਥ ਵੀ ਦੱਸ ਦਿੰਨੀ ਆ, ਪਲਾਜ਼ੋ ਦੀ ਲੈਂਥ ਦੱਸਦੀ ਆ ਤੁਹਾਨੂੰ, ਅਠਾਈ ਇੰਚੀ ਆ, ਠੀਕ ਹੈ। ਤੇ ਇੰਨੀ ਇਹਦੀ ਲੈਂਥ ਹੋਏਗੀ, ਓਕੇ। ਇਹਦੇ ਵਿੱਚ ਇੱਕ ਪ੍ਰੋਬਲਮ ਆ, ਪ੍ਰੋਬਲਮ ਇਹ ਹੈ ਕਿ ਇਹਦੇ ਬਟਨ ਇੱਕ ਮਿਸ ਆ, ਇਹ ਵਾਲਾ ਬਟਨ ਮਿਸ ਆ, ਉੱਪਰ ਵਾਲੇ ਓਕੇ ਆ। ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਜੇ, ਠੀਕ ਹੈ। ਨੈਕਸਟ ਪੀਸ ਤੇ ਬਹੁਤ ਹੀ ਕਿਊਟ ਜਿਹਾ ਛੋਟੂ ਜਿਹਾ ਪੀਸ ਆ।
ਹੈਲੋ, ਛੋਟੂ ਜਿਹਾ ਪੀਸ ਆ, ਛੇ ਮੰਥ ਦੇ ਬੇਬੀ ਨੂੰ ਹੀ ਆਏਗਾ, ਛੇ ਮੰਥ ਦੇ ਬੇਬੀ ਨੂੰ। ਹੈਲੋ, ਇਹਦੇ ਨਾਲ ਤੁਹਾਨੂੰ ਮਿਲੇਗੀ ਇਹ ਨਿੱਕਰ, ਠੀਕ ਹੈ, ਛੋਟੂ ਜੀ, ਤੇ ਇਹ ਛੇ ਮੰਥ ਦੇ ਬੱਚੇ ਨੂੰ ਹੀ ਆਏਗਾ। ਅਗਰ ਕਿਸੇ ਨੇ ਲੈਣਾ ਹੈ, ਰੱਖਣਾ ਹੈ ਤੇ ਰੱਖ ਸਕਦੇ ਆ, ਪ੍ਰਾਈਸ ਸੇਮ ਹੋਏਗਾ। ਨੈਕਸਟ ਪੀਸ ਆਏਗਾ, ਹੈਲੋ ਜੀ, ਇਸ ਤਰ੍ਹਾਂ ਇਹ ਸਕਰਟ ਵਾਲਾ ਸੂਟ ਹੋਏਗਾ, ਐਵੇਂ ਆ ਇਹਦੇ ਨਾਲ ਇਸ ਤਰ੍ਹਾਂ ਇਹ ਸ਼ੇਪ, ਜਿਸ ਤਰ੍ਹਾਂ ਇਹ ਸ਼ੇਪ ਜੀ ਬਣੀ ਹੋਈ ਹੈ। ਔਰ ਇਹਦੀ ਲੈਂਥ ਦੱਸ ਦਿੰਦੇ, ਵੈਸੇ ਸਕਰਟ ਵਾਲਾ ਸੂਟ ਹੈ, ਚਾਰ ਪੰਜ ਸਾਲ ਦੇ ਬੱਚੇ ਨੂੰ ਆਏਗਾ। ਸਤਾਰਾਂ ਇੰਚ ਉੱਪਰ ਬਲਾਊਜ਼ ਦੀ ਹੈ ਤੇ ਨੀਚੇ ਇਹ ਸਕਰਟ ਆ ਗਈ, ਬਹੁਤ ਸੋਹਣੀ ਜੀ ਫਲੇਅਰ ਵਾਲੀ, ਪੰਦਰਾਂ ਸੋਲਾਂ ਇੰਚ ਇਹਦੀ ਸਕਰਟ ਦੀ ਲੈਂਥ ਆ ਤੇ ਤਿੰਨ ਚਾਰ ਸਾਲ ਦੇ ਬੱਚੇ ਨੂੰ, ਪੰਜ ਸਾਲ ਦੇ ਬੱਚੇ ਨੂੰ ਆਰਾਮ ਨਾਲ ਆ ਜਾਏਗਾ। ਕਾਟਨ ਦਾ ਪੀਸ ਆ, ਦੋ ਸੌ ਰੁਪਏ 'ਚ। ਨੈਕਸਟ ਆ ਗਿਆ ਜੀ, ਆ ਤੇ ਪੰਜ ਛੇ ਸਾਲ ਦੇ ਬੱਚੇ ਨੂੰ, ਸੱਤ ਅੱਠ ਸਾਲ ਦੇ ਬੱਚੇ ਨੂੰ ਆ ਜਾਏਗਾ। ਸਕਰਟ ਵਾਲਾ ਪੀਸ ਮਿਲੂਗਾ ਤੇ ਵੈਸੇ ਇਹਦੇ ਉੱਪਰ ਚੌਂਤੀ ਇੰਚ ਲਿਖਿਆ ਹੋਇਆ ਹੈ ਜਿਹੜੀ ਇਹਦੀ ਸਾਈਜ਼, ਤੇ ਇਸ ਤਰ੍ਹਾਂ ਦਾ ਇਹ ਕੱਪੜਾ ਆਏਗਾ, ਬਹੁਤ ਸੋਹਣਾ ਲਾਈਕਰਾ ਕਾਟਨ, ਔਰ ਅੰਦਰ ਇਨਰ ਵੀ ਹੈ, ਡਬਲ ਹੈ। ਹਲੋ ਜੀ, ਤੇ ਸਕਰਟ ਬਹੁਤ ਪਿਆਰੀ ਹੈ ਇਹਦੀ। ਹਲੋ ਜੀ, ਇਹ ਆਏਗੀ ਇਹਦੀ ਸਕਰਟ ਔਰ ਖੁੱਲੀ ਡੁੱਲੀ, ਸੱਤ ਅੱਠ ਸਾਲ ਦੇ ਬੱਚੇ ਨੂੰ ਆਰਾਮ ਨਾਲ ਆ ਜਾਏਗਾ ਇਹ ਪੀਸ, ਸੱਤ ਅੱਠ ਸਾਲ ਦੇ ਬੱਚੇ ਨੂੰ ਆਰਾਮ ਨਾਲ ਆਏ ਆਏਗਾ। ਬਾਕੀ ਲੈਂਥ ਮਿਣ ਦਿੰਨੇ ਆ। ਹਲੋ, ਸਾਢੇ ਉੱਨੀ ਵੀਹ ਅੱਪਰ ਦੀ ਲੈਂਥ ਆਏਗੀ ਔਰ ਸਕਰਟ ਦੀ ਆਏਗੀ ਉਹੀ ਉੱਨੀ ਵੀਹ। ਹੈਲੋ ਜੀ, ਠੀਕ ਹੈ। ਤੇ ਨੈਕਸਟ ਆ ਗਿਆ ਇਹ ਕਿਊਟ ਜਿਹਾ ਸੂਟ ਆ, ਬਹੁਤ ਹੀ ਸੋਹਣਾ ਇਹ ਸੂਟ, ਤੇ ਉਹ ਜਿਹੜਾ ਮੈਂ ਪਹਿਲਾਂ ਦਿਖਾਇਆ ਸੂਟ ਛੋਟੂ ਜਿਹਾ, ਇਹ ਦੋਵੇਂ ਸੂਟ ਜਿਹੜਾ ਵੀ ਲਊਗਾ ਉਹਨੂੰ ਦੋ ਸੌ ਰੁਪਏ 'ਚ ਦੇ ਦੇਣੇ ਆ ਦੋਨੋਂ ਸੂਟ, ਪਰ ਦੋਨੋਂ ਦੋਨੋਂ ਸੂਟ ਕਿਸੇ ਇੱਕ ਜਾਣੇ ਨੂੰ ਲੈਣੇ ਪੈਣਗੇ। ਬਹੁਤ ਹੀ ਕਿਊਟ ਜਿਹਾ ਸੂਟ ਆ, ਬਸ ਉਹੀ ਛੇ ਮਹੀਨੇ, ਪੰਜ ਛੇ ਮਹੀਨੇ ਦੇ ਬੱਚੇ ਵਾਲਾ, ਔਰ ਬਹੁਤ ਹੀ ਸੋਹਣਾ ਛੋਟੂ ਛੋਟੂ ਜਿਹਾ ਪੀਸ ਆ। ਹਲੋ, ਕਾਟਨ ਦਾ ਆਏਗੀ ਵੀ ਕਾਟਨ ਹੀ, ਠੀਕ ਹੈ, ਔਰ ਡਬਲ ਹੋਏਗਾ, ਮਤਲਬ ਲਾਈਨਿੰਗ ਵਾਲਾ ਇਸ ਤਰ੍ਹਾਂ। ਤੇ ਇਹ ਛੋਟੂ ਜਿਹਾ ਪੀਸ ਮਿਲੂਗਾ ਤੁਹਾਨੂੰ, ਦੋਨੋਂ ਪੀਸ ਇਕੱਠੇ ਲੈਣੇ ਪੈਣਗੇ ਤੇ ਫਿਰ ਤੁਹਾਨੂੰ ਦੋ ਸੌ 'ਚ ਹੀ ਦੇ ਦਾਂਗੇ। ਲਓ ਜੀ, ਇੱਕ ਹੋਰ ਆ ਗਿਆ ਜਿਹੜਾ ਯੈਲੋ ਕਲਰ ਦਾ, ਅੱਗੇ ਤੁਹਾਨੂੰ ਮੈਂ ਦਿਖਾਇਆ ਸੀ ਸਾਲ ਡੇਢ ਸਾਲ ਦਾ, ਉਹਦੇ ਨਾਲ ਦਾ ਹੀ ਇਹ ਪੀਸ ਆ ਗਿਆ ਪਿੰਕ ਕਲਰ ਦਾ। ਇਹਦੀ ਥੋੜੀ ਲੈਂਥ ਵੱਧ ਆ ਤੇ ਪਰ ਫਿਟਿੰਗ ਓਨੀ ਕੀ ਆ। ਹੈਲੋ, ਇਹਦੇ ਨਾਲ ਵੀ ਤੁਹਾਨੂੰ ਪਜਾਮੀ ਮਿਲੂਗੀ ਬਲੈਕ ਕਲਰ ਦੀ ਤੇ ਪੀਸ ਬਹੁਤ ਹੀ ਸੋਹਣਾ ਜਿਹਾ, ਇਸ ਤਰ੍ਹਾਂ ਸਟ੍ਰੈਪ ਵਗੈਰਾ ਹਨਾ ਲੱਗੀਆਂ ਫਿਟਿੰਗ ਦੀਆਂ। ਤੇ ਪ੍ਰਾਈਸ ਤੇ ਤੁਹਾਨੂੰ ਦੱਸਿਆ ਹੀ ਦੱਸਿਆ, ਬਸ ਸਾਈਜ਼ ਦੇਖ ਲੈਣਾ। ਤੇ ਇਹ ਡੇਢ ਕੁ ਸਾਲ ਦੇ ਬੱਚੇ ਨੂੰ, ਡੇਢ ਦੋ ਸਾਲ ਦੇ ਬੱਚੇ ਨੂੰ ਆ ਜਾਏਗਾ, ਪਤਲੇ ਬੱਚੇ ਨੂੰ।
ਨੈਕਸਟ ਆ ਗਿਆ ਜੀ ਇੱਕ ਪੈਂਟ ਸੂਟ। ਟੌਪ ਚੈੱਕ ਕਰ ਸਕਦੇ ਹੋ, ਵਧੀਆ ਸਟੱਫ ਦਾ, ਔਰ ਇਹ ਆਏਗੀ ਪੈਂਟ, ਠੀਕ ਹੈ। ਪੈਂਟ ਆਏਗੀ ਇਹ ਵਾਲੀ, ਬਿਨਾਂ ਇਲਾਸਟਿਕ ਤੋਂ ਆ, ਤੁਸੀਂ ਬੈਲਟ ਲਗਾ ਕੇ ਪਾ ਸਕਦੇ ਜੇ, ਠੀਕ ਹੈ ਜੀ। ਦੋ ਸੌ ਚ। ਹੁਣ ਲਹਿੰਗੇ ਦਿਖਾ ਦੇ ਮੈਨੂੰ, ਲਹਿੰਗੇ ਇੱਧਰ ਕਰ ਦੇ। ਤੇ ਫੈਸਟੀਵਲ ਸੀਜ਼ਨ ਆ ਰਿਹਾ, ਆਪਣੇ ਬੱਚਿਆਂ ਨੂੰ, ਛੋਟੀਆਂ ਛੋਟੀਆਂ ਕੁੜੀਆਂ ਨੂੰ ਨਾ ਲਹਿੰਗਿਆਂ ਦਾ ਬਹੁਤ ਸ਼ੌਂਕ ਹੁੰਦਾ ਕਿ ਅਸੀਂ ਲਹਿੰਗੇ ਪਾਈਏ, ਤੇ ਤੁਹਾਡੇ ਵਾਸਤੇ ਲਹਿੰਗਿਆਂ ਵਾਲੀ ਕਲੈਕਸ਼ਨ ਵੀ ਲੈ ਕੇ ਆ ਗਏ ਆ। ਲਓ ਜੀ, ਉਸੇ ਪ੍ਰਾਈਸ 'ਚ ਹੀ ਮਿਲਣਗੇ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਲਹਿੰਗੇ। ਲਓ ਜੀ, ਪਹਿਲਾ ਹੀ ਪੀਸ ਆ ਗਿਆ ਸਾਟਨ ਦੇ ਉੱਪਰ, ਕਲਰ ਬਹੁਤ ਸੋਹਣਾ, ਪਿੱਛੇ ਜਿੱਪ ਵਗੈਰਾ ਲੱਗੀ ਹੈ ਔਰ ਸਟ੍ਰੈਪ ਵੀ ਲੱਗੀਆਂ ਮਿਲਣਗੀਆਂ ਤੁਹਾਨੂੰ। ਹੈਲੋ, ਔਰ ਇਹ ਕੋਈ ਛੇ ਛੇ ਸੱਤ ਸੱਤ ਸੌ ਦੇ ਪੀਸ ਆ। ਹੈਲੋ, ਸਾਟਨ ਚੌਵੀ ਨੰਬਰ ਹੈਗਾ ਏ, ਤੇ ਵੈਸੇ ਇਹਦੀ ਲੈਂਥ ਵਗੈਰਾ ਤੁਹਾਨੂੰ ਦੱਸ ਦਿੰਦੇ, ਇਲਾਸਟਿਕ ਵਗੈਰਾ ਪ੍ਰੋਪਰ ਲੱਗੀ ਹੈ ਔਰ ਬਹੁਤ ਸੋਹਣੇ ਪੀਸ ਆ, ਬਹੁਤ ਹੀ ਸੋਹਣੇ ਪੀਸ ਜਿਹਨਾਂ ਨੂੰ ਕਹਿ ਸਕਦੇ ਨਾ ਇਸ ਤਰ੍ਹਾਂ ਦੇ। ਹੈਲੋ, ਬੱਚਿਆਂ ਨੂੰ ਖੁਸ਼ ਕਰ ਦਿਓ। ਪ੍ਰਾਈਸ ਕੀ ਹੈ? ਕੁਛ ਵੀ ਨਹੀਂ ਹੈ, ਠੀਕ ਹੈ, ਕੁਝ ਵੀ ਨਹੀਂ ਹੈ। ਦੋ ਸੌ ਰੁਪਏ 'ਚ ਕੁਛ ਨਹੀਂ ਆਉਂਦਾ। ਸਿਰਫ ਆਪਾਂ ਇਹ ਹੈ ਕਿ ਅਸੀਂ ਫ੍ਰੀ ਨਹੀਂ ਦੇ ਸਕਦੇ, ਨਾ ਕੋਈ ਫ੍ਰੀ ਲੈਂਦਾ ਹੀ ਆ, ਠੀਕ ਆ। ਤੇ ਬਸ ਉਸ ਕਰਕੇ ਆਪਾਂ ਥੋੜ੍ਹਾ ਜਿਹਾ ਹੈ ਨਾ ਪ੍ਰਾਈਜ਼ ਲੈ ਰਹੇ ਹਾਂ ਇੱਕ, ਜਿਸ ਤਰ੍ਹਾਂ ਵੀ ਤੁਸੀਂ ਸਮਝ ਸਕਦੇ ਹੋ। ਤੇ ਇਹ ਪੀਸ ਆਏਗਾ ਇੱਦਾਂ, ਇੱਧਰ ਵੀ ਤੁਹਾਨੂੰ ਨਾਲ ਇਹਦੇ ਮਿਲਣਗੇ ਐਲੋ ਲਟਕਣ, ਠੀਕ ਹੈ, ਐਲੋ ਇਸ ਤਰ੍ਹਾਂ। ਤੇ ਪੀਸ ਬਹੁਤ ਹੀ ਸੋਹਣਾ ਹੈ, ਦਿਲ ਨਹੀਂ ਕਰਦਾ ਕਿ ਐਵੇਂ ਚੀਜ਼ਾਂ ਇਸ ਤਰ੍ਹਾਂ ਦੇਣ ਨੂੰ, ਪਰ ਇਹ ਆ ਵੀ ਕੀ ਕਰੀਏ ਫਿਰ, ਜਦੋਂ ਸਟਾਕ ਰੁਕਿਆ ਹੁੰਦਾ ਤੇ ਉਹ ਹੁੰਦਾ ਵੀ ਹੁਣ ਨਿਕਲ ਜਾਏ, ਹਨਾ। ਸਟਾਕ ਆਪਾਂ ਨੂੰ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਹੈ। ਇੰਨਾ ਕੁ ਪਿਆਰਾ ਪੀਸ ਹੈ ਨਾ ਇਹ, ਬਹੁਤ ਸੋਹਣਾ ਪੀਸ ਆ, ਦੇਖ ਕਿੰਨਾ ਸੋਹਣਾ ਹੈ ਨਾ। ਹੈਲੋ ਜੀ, ਠੀਕ ਹੈ, ਓਨਲੀ ਦੋ ਸੌ ਰੁਪਏ 'ਚ ਮਿਲੇਗਾ, ਸਿਰਫ ਤੇ ਸਿਰਫ ਦੋ ਸੌ ਰੁਪਏ 'ਚ। ਹੈਲੋ, ਨੈਕਸਟ ਪੀਸ ਤੁਹਾਨੂੰ ਦਿਖਾਉਣੀ ਹੈ, ਇਹ ਕਾਫੀ ਵੱਡਾ ਹੈ, ਖੁੱਲਾ ਡੁੱਲਾ। ਹੈਲੋ, ਇਹ ਮਤਲਬ ਸੱਤ ਅੱਠ ਸਾਲ ਦੇ ਬੱਚੇ ਨੂੰ ਆ ਜਾਏਗਾ ਪੀਸ ਇਸ ਤਰ੍ਹਾਂ ਦਾ, ਠੀਕ ਹੈ। ਤੁਹਾਨੂੰ ਜਿਪ ਮਿਲੇਗੀ, ਪਿੱਛੇ ਸਟ੍ਰੈਪਸ ਮਿਲਣਗੀਆਂ ਔਰ ਇਨਰ ਵੀ ਲੱਗਿਆ ਹੋਏਗਾ। ਨੰਬਰ ਆਏਗਾ ਐਕਸਲ ਸਾਈਜ਼, ਠੀਕ ਹੈ। ਔਰ ਇਹਦੀ ਫਿਟਿੰਗ ਤੁਹਾਨੂੰ ਮੈਂ ਵੈਸੇ ਦੱਸ ਦਿੰਨੀ ਹੈ ਕਿੰਨੀ ਆ, ਸੋਲਾਂ ਸਤਾਰਾਂ ਇੰਚ ਇੱਥੋਂ ਆਏਗੀ ਚੈਸਟ ਸਾਈਜ਼। ਤੇ ਇਹਦਾ ਵੀ ਦੱਸਦਾ ਮੈਂ, ਇਹਦਾ ਦੱਸਿਆ ਨਹੀਂ ਸੀ। ਹੈਲੋ, ਇਹ ਤਾਂ ਬਹੁਤ ਹੀ ਪਿਆਰਾ ਜਿਹਾ ਪੀਸ ਹੈ ਨਾ। ਇਹ ਸਾਢੇ ਤੇਰਾਂ ਇੰਚ ਇਹਦੀ ਆਏਗੀ ਪਿੰਕ ਵਾਲੇ ਦੀ, ਤੇ ਇਹਦੀ ਆਏਗੀ ਸੋਲਾਂ ਸਤਾਰਾਂ ਇੰਚ, ਹਨਾ। ਤੇ ਇਹਦਾ ਲਹਿੰਗਾ ਦੇਖੋ ਇਸ ਤਰ੍ਹਾਂ ਆਏਗਾ, ਠੀਕ ਹੈ, ਇਸ ਤਰ੍ਹਾਂ ਲਹਿੰਗਾ ਆਏਗਾ ਇਹਦਾ, ਚੰਦੇਰੀ ਦਾ ਕਲੀਆਂ ਵਾਲਾ ਲਹਿੰਗਾ, ਠੀਕ ਹੈ। ਔਰ ਇਹਦੇ ਨਾਲ ਤੁਹਾਨੂੰ ਨਾ ਕਿੱਥੇ ਦੁਪੱਟਾ ਵੀ ਸੀ ਨਾਲ ਨਾ ਇਹਦੇ ਕਿ ਨਹੀਂ? ਹਾਂ, ਆ ਵੇਖੋ, ਇਹਦੇ ਨਾਲ ਤੁਹਾਨੂੰ ਇਹ ਦੁਪੱਟਾ ਵੀ ਅਟੈਚ ਆ ਨਾਲ। ਇਸ ਤਰ੍ਹਾਂ ਦਾ ਪੀਸ ਆਏਗਾ, ਐਵੇਂ ਐਵੇਂ ਉੱਪਰ ਨੈਟ ਲੱਗੀ ਹੈ, ਸਟਾਈਲਿਸ਼ ਜਿਹਾ ਪੀਸ ਆ, ਸਾਰਾ ਐਵੇਂ ਬਣਿਆ ਹੋਇਆ। ਤੇ ਪ੍ਰਾਈਸ ਤੇ ਉਹੀ ਲੱਗਣਾ ਹੈ ਦੋ ਸੌ ਰੁਪਇਆ, ਠੀਕ ਆ। ਪਰ ਇਹ ਆਏਗਾ ਅੱਠ ਸੱਤ ਅੱਠ ਸਾਲ ਦੇ ਬੱਚੇ ਨੂੰ ਆ ਜਾਏਗਾ ਆਰਾਮ ਨਾਲ। ਹਲੋ ਜੀ, ਇਹਦੀ ਚੋਲੀ ਦੀ ਹਨਾ, ਲਹਿੰਗੇ ਦੀ ਮਤਲਬ ਲੈਂਥ ਹੈਗੀ ਆ ਤੇਈ, ਤੀਹ, ਹਾਂ, ਤੀਹ ਹੈਗੀ ਆ। ਓਕੇ, ਤੇ ਬਿਲਕੁਲ ਸੋਹਣੇ ਫਰੈਸ਼ ਪੀਸ ਹੈ, ਕੋਈ ਕੋਈ ਗੰਦੇ ਨਹੀਂ ਹੈ, ਕੁਛ ਨਹੀਂ ਹੋਇਆ ਇਹਨਾਂ ਨੂੰ। ਠੀਕ ਹੈ, ਇਹਦੇ ਵਿੱਚ ਇੱਕ ਪੀਸ ਹੋਰ ਮਿਲੂਗਾ ਤੁਹਾਨੂੰ ਕਲਰ। ਇਹ ਤਾਂ ਰੈੱਡ ਵੀ ਹੈਗਾ ਸੀ ਮੈਨੂੰ ਲੱਗਦਾ ਬਾਹਰ ਇਹਦਾ। ਨਹੀਂ, ਇੱਥੇ ਨਹੀਂ ਹੈਗਾ, ਬਾਹਰ ਹੋਣਾ ਰੈੱਡ। ਹੈਲੋ ਜੀ, ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਵੈਸੇ ਕਰ ਸਕਦੇ ਜੇ ਇਹਨੂੰ ਉੱਪਰੋਂ, ਕਿਉਂਕਿ ਬੱਚਾ ਪਤਲੇ ਹੁੰਦੇ ਕਈ ਵਾਰੀ, ਤੁਸੀਂ ਇਲਾਸਟਿਕ ਆਪਣੇ ਹਿਸਾਬ ਨਾਲ ਲਵਾ ਸਕਦੇ ਜੇ ਜਾਂ ਇੱਥੇ ਕੁਛ ਪਿਨ ਅਪ ਕਰ ਸਕਦੇ ਜੇ। ਹੈਲੋ, ਇਹ ਪਿੰਕ ਕਲਰ ਆਏਗਾ। ਹੈਲੋ, ਠੀਕ ਹੈ, ਸੇਮ ਸਾਈਜ਼ ਉਹੀ ਹੋਏਗਾ, ਐਕਸਲ ਸਾਈਜ਼, ਪਿੰਕ ਕਲਰ। ਹੈਲੋ ਜੀ, ਠੀਕ ਹੈ, ਬਹੁਤ ਸੋਹਣਾ ਲਹਿੰਗਾ ਹੈ। ਨਵਰਾਤਰੀ ਹੈ, ਦੀਵਾਲੀ ਹੈ, ਤੁਸੀਂ ਲਓ, ਬੱਚਿਆਂ ਨੂੰ ਖੁਸ਼ ਕਰੋ, ਚਾਹੇ ਦੋ ਵਾਰੀ ਪਾਓ, ਚਾਰ ਵਾਰੀ ਪਾਓ, ਫ੍ਰੀ ਦੇ ਭਾਅ ਤੇ ਹੈਗੇ ਆ। ਲਓ ਜੀ, ਇੱਕ ਫਰਾਕ ਵੀ ਆ ਗਈ ਹੈ ਤੇ ਫਰਾਕ ਵੀ ਦਿਖਾ ਦਿੰਨੇ ਆ। ਹੈਲੋ, ਛੋਟੂ ਜੀ ਫਰਾਕ ਆ, ਤਿੰਨ ਕੁ ਸਾਲ ਦੇ ਬੱਚੇ ਨੂੰ, ਤਿੰਨ ਚਾਰ ਸਾਲ ਦੇ ਬੱਚੇ ਨੂੰ ਆ ਜਾਏਗੀ। ਗੋਲਡਨ ਕਲਰ, ਫਲਾਵਰ ਫਲੂਵਰ ਲੱਗੇ ਹੋਏ ਬਹੁਤ ਸੋਹਣੇ, ਸੇਮ ਪ੍ਰਾਈਸ 'ਚ। ਤੇ ਇੱਕ ਲਹਿੰਗਾ ਆਏਗਾ ਇਹ ਵਾਲਾ, ਠੀਕ ਹੈ, ਰਹਿਣ ਤੇ ਨਹੀਂ ਲੱਭਦਾ ਤੇ। ਲਓ ਜੀ, ਇਹ ਲਹਿੰਗਾ ਆ ਗਿਆ ਬਲੂ ਕਲਰ ਦਾ, ਠੀਕ ਹੈ, ਨਾਲ ਇਹਦੇ ਵੀ ਤੁਹਾਨੂੰ ਨੀਚੇ ਇਨਰ ਹੈਗਾ ਇਸ ਤਰ੍ਹਾਂ। ਤੇ ਹੈਲੋ, ਇਹਦੇ ਨਾਲ ਤੁਹਾਨੂੰ ਮਿਲੂਗੀ ਇਹ ਵਾਲੀ ਕੁੜਤੀ, ਰਹਿਣ ਦੇ, ਠੀਕ ਹੈ, ਇਸ ਤਰ੍ਹਾਂ ਦੀ ਇਹ ਕੁੜਤੀ ਮਿਲੂਗੀ ਨਾਲ, ਠੀਕ ਹੈ। ਆ ਲਓ, ਓਕੇ ਜੀ, ਇਹ ਤੁਹਾਡੀ ਚੁਆਇਸ ਹੈ ਤੁਸੀਂ ਕਿਹੜਾ ਪੀਸ ਲੈਣਾ ਹੈ। ਹੈਲੋ ਜੀ, ਬੱਚਿਆਂ ਨੂੰ ਜ਼ਰੂਰ ਦਿਖਾਇਓ ਵੀਡੀਓ, ਕਿਉਂਕਿ ਉਹੀ ਸਿਲੈਕਟ ਕਰਨਗੇ ਫਿਰ। ਇੱਕ ਇਹ ਪੀਸ ਬਹੁਤ ਸੋਹਣਾ ਹੈ, ਬਿਨਾਂ ਬਾਜੂ ਤੋਂ ਆ ਵੈਸੇ, ਐਵੇਂ ਬਣਿਆ ਹੋਇਆ, ਇਹਦੇ ਨਾਲ ਇਸ ਤਰ੍ਹਾਂ ਨਾ ਸਟ੍ਰੈਪ ਵਗੈਰਾ ਇਹਦੇ ਵਿੱਚ ਪਊਗੀ, ਪਿੱਛੇ ਲੁੱਪੀਆਂ ਲੱਗੀਆਂ ਹੋਈਆਂ ਇਸ ਤਰ੍ਹਾਂ, ਠੀਕ ਹੈ, ਐਵੇਂ ਆਊਗਾ ਇਸ ਤਰ੍ਹਾਂ, ਬੈਕ ਸਾਈਡ ਤੇ ਫਰੰਟ ਸਾਈਡ, ਔਰ ਵਰਕ ਦੇਖੋ ਇਹਦੇ ਤੇ, ਠੀਕ ਹੈ, ਇਹ ਵੈਲਵਟ ਦਾ ਬਣਿਆ ਹੋਇਆ। ਇਹਦੇ ਨਾਲ ਤੁਹਾਨੂੰ ਮਿਲੂਗਾ ਇਹ ਲਹਿੰਗਾ, ਠੀਕ ਹੈ, ਇਹ ਲਹਿੰਗਾ ਮਿਲੂਗਾ ਇਹਦੇ ਨਾਲ, ਇਹ ਵਾਲਾ। ਓਕੇ, ਬਹੁਤ ਸੋਹਣਾ ਜਿਹਾ ਪੀਸ ਆ, ਠੀਕ ਹੈ ਜੀ, ਪਿੰਕ ਕਲਰ ਆ ਗਿਆ, ਰੋਜ਼ ਪਿੰਕ ਕਲਰ ਆ, ਤੇ ਪ੍ਰਾਈਸ ਉਹੀ ਲੱਗੇਗਾ ਡੇਢ ਸੌ ਤੇ ਦੋ ਸੌ ਸ਼ਿਪਿੰਗ ਦੇ ਨਾਲ। ਇਹਦੇ ਵਿੱਚ ਇੱਕ ਕਲਰ ਰੈੱਡ ਮਿਲ ਜੂਗਾ। ਸਾਈਜ਼ ਇਹ ਛੋਟੇ, ਮਤਲਬ ਚਾਰ ਪੰਜ ਸਾਲ ਦੇ ਬੱਚੇ ਦਾ ਸਾਈਜ਼ ਆ, ਤੇ ਇਹਦੇ ਸਟ੍ਰੈਚੇਬਲ ਆ, ਇਹਨੂੰ ਤੁਸੀਂ ਖੋਲ ਕੇ ਹਨਾ ਆਪਣੇ ਹਿਸਾਬ ਨਾਲ ਇਦਾਂ ਮਤਲਬ ਇਹ ਸਟ੍ਰੈਚ ਹੋ ਜਾਏਗਾ। ਹੈਲੋ, ਰੈੱਡ ਕਲਰ, ਠੀਕ ਹੈ, ਤੇ ਨਾਲ ਆ ਗਿਆ ਇਹ ਵਾਲਾ। ਓਕੇ ਜੀ, ਇਹਨਾਂ ਦੇ ਨਾਲ ਕੋਈ ਦੁਪੱਟਾ ਨਹੀਂ ਹੈਗਾ, ਇਹ ਵੈਸਟਰਨ ਡਰੈਸ ਹੁੰਦੀ ਨਾ ਜਿਵੇਂ, ਉਵੇਂ ਦਾ ਹੈਗਾ। ਇਹ ਵੀ ਸ਼ਾਰਟ ਹੋਏਗੀ ਜਿਸ ਤਰ੍ਹਾਂ, ਤੇ ਬਹੁਤ ਸੋਹਣਾ ਪੀਸ ਲੱਗੂਗਾ। ਫਿਰ ਇੱਕ ਸੂਟ ਆ ਗਿਆ ਜੀ, ਇਹ ਵੀ ਛੋਟੂ ਜਿਹਾ ਸੂਟ ਆ, ਡੇਢ ਦੋ ਸਾਲ ਦੇ ਬੱਚੇ ਦਾ ਪਾਇਆ ਹੋਇਆ ਬਹੁਤ ਸੋਹਣਾ ਲੱਗੇਗਾ, ਪਠਾਣੀ ਸੂਟ ਆ। ਹੈਲੋ ਹੈਲੋ ਜੀ, ਨਾਲਾ ਦੇਖੋ ਕਿੰਨਾ ਸੋਹਣਾ ਮਤਲਬ ਲੱਗਿਆ ਹੋਇਆ ਨਾਲ ਇਸ ਤਰ੍ਹਾਂ, ਠੀਕ ਹੈ। ਇਹ ਲਓ, ਤੇ ਇਹਦਾ ਸਾਈਜ਼ ਤੁਹਾਨੂੰ ਦੱਸ ਦਿੰਦੇ, ਵੈਸੇ ਇਹ ਛੱਬੀ ਸਾਈਜ਼ ਆ ਤੇ ਇਹਦੇ ਉੱਤੇ ਲੱਗਿਆ ਇੱਕੀ, ਸਾਢੇ ਇੱਕੀ ਇਹਦੀ ਲੈਂਥ ਆਊਗੀ ਤੇ ਬਾਟਮ ਦੀ ਲੈਂਥ ਥੋੜੀ ਜ਼ਿਆਦਾ ਲੱਗਦੀ ਹੈ। ਤੁਸੀਂ ਥੋੜਾ ਬਹੁਤਾ ਅਲਟਰ ਕਰ ਸਕਦੇ ਜਾਂ ਇਵੇਂ ਵੀ ਪਾ ਸਕਦੇ ਹੋ, ਕਿਉਂਕਿ ਇਹ ਪੌਂਚੇ ਭੀਲੇ ਹੀ ਆ, ਪੈਰਾਂ 'ਚ ਨਹੀਂ ਪੈਣਗੇ। ਤੇ ਸਤਾਈ ਇੰਚ, ਛੱਬੀ ਇੰਚ ਲੈਂਥ ਆਊਗੀ ਬਾਟਮ ਦੀ, ਠੀਕ ਹੈ। ਇਹ ਸਾਡਾ ਸੀਗਾ ਸੇਲ ਵਾਲਾ ਮਾਲ, ਜਿਹਦੇ ਉੱਤੇ ਅਸੀਂ ਬਹੁਤ ਸਾਰਾ ਡਿਸਕਾਊਂਟ ਦਿੱਤਾ ਹੋਇਆ ਤੁਹਾਨੂੰ, ਠੀਕ ਹੈ। ਔਰ ਬਹੁਤ ਸੋਹਣੇ ਪੀਸ ਹੈ ਜਿਹੜੇ ਮੈਂ ਦਿਖਾਏ ਹੋਏ ਆ ਸਾਰੇ ਪੀਸ, ਜੋ ਵੀ ਇਹਨਾਂ ਦੇ ਵਿੱਚ ਥੋੜਾ ਬਹੁਤਾ ਹਲਕਾ ਫੁਲਕਾ ਪ੍ਰੋਬਲਮ ਸੀਗੀ ਉਹ ਤੁਹਾਨੂੰ ਦੱਸੀ ਹੋਈ ਆ, ਠੀਕ ਹੈ। ਰਿਟਰਨ ਇਹਨਾਂ ਦੇ ਵਿੱਚ ਕੁਛ ਨਹੀਂ ਹੋਏਗਾ। ਦੋ ਸੌ ਰੁਪਏ 'ਚ ਸਾਰਾ ਮਾਲ ਤੁਹਾਡੇ ਘਰ ਪਹੁੰਚੇਗਾ, ਦੋ ਸੌ ਦੋ ਸੌ 'ਚ ਇੱਕ ਪੀਸ ਦਾ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਏਗਾ ਸਾਡਾ ਸਟਾਕ ਕਲੀਅਰੈਂਸ ਸੇਲ। ਅਗਰ ਤੁਹਾਨੂੰ ਪਸੰਦ ਆਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਬਈ, ਔਰ ਜੋ ਵੀ ਚੈਨਲ ਤੇ ਨਵੇਂ ਨੇ ਜੁਆਇਨ ਕਰਨਾ, ਸ਼ੇਅਰ ਕਰਨਾ ਤਾਂ ਕਿਉਂਕਿ ਕਿਸੇ ਜ਼ਰੂਰਤਮੰਦ ਦੀ ਜ਼ਰੂਰਤ ਵੀ ਪੂਰੀ ਹੋ ਸਕਦੀ ਹੈ ਇਹਨਾਂ ਦੇ ਨਾਲ। Thank you, ਧੰਨਵਾਦ।